ਹਾਂਜੀ, ਕੀ ਹਾਲ ਚਾਲ, ਕਿਵੇਂ ਹੋ? ਉਮੀਦ ਕਰਦਾ ਸਾਰੇ ਘੈਂਟ ਹੋਵੋਗੇ। ਤੁਸੀਂ ਵੀ ਸੋਚਦੇ ਹੋਵੋਗੇ ਕਿਵੇਂ ਢਹਿਆ ਜਾਂ ਪਰਨਾ ਬੰਨੀ ਫਿਰਦਾਗਾ। ਤੇ ਅੱਜ ਆਪਾਂ ਨੂੰ ਆ ਗਏ ਭਾਈ ਦੋ ਵਿਆਹ ਤੇ ਅੱਜ ਆਪਾਂ ਉੱਧਰ ਚੱਲੇ ਆਂ। ਤੇ ਪਹਿਲਾਂ ਤਾਂ ਜਾਵਾਂਗੇ ਆਪਾਂ ਪੈਲਸ 'ਚ, ਫਿਰ ਆਪਾਂ ਪਿੰਡ 'ਚ ਪਾਰਟੀ। ਚਲੋ ਮਿਲਦੇ ਹਾਂ ਤੁਹਾਨੂੰ ਤਿਆਰ ਹੋ ਕੇ। ਹਾਂਜੀ, ਰੈਡੀ ਹੋ ਚੁੱਕੇ ਆ ਤੇ ਲੁੱਕ ਦੱਸੋ ਕਿੱਦਾਂ ਦੀ ਆ ਰਹੀ ਆ। ਬਾਕੀ ਹੁਣ ਚੱਲਦੇ ਆ ਆਪਾਂ ਵਿਆਹ ਵਾਲਿਆਂ ਦੇ। ਪਹਿਲਾਂ ਆਪਾਂ ਜਾਣਾਗਾ ਬਰਾਤ ਚੜਾਉਣ, ਉਦੋਂ ਬਾਅਦ ਚੱਲਾਂਗੇ ਪੈਲਸ 'ਚ। ਦੋ ਵਿਆਹ ਨੇਗੇ, ਆਪਾਂ ਪਹਿਲਾਂ ਵੀ ਦੱਸ ਚੁੱਕੇ ਆ। ਚਲੋ ਚੱਲਦੇ ਆ ਹੁਣ।
ਆ ਕੇ ਤਾਂ ਅਸੀਂ ਨਹੀਂ ਕਰਨ ਜੋਗੇ।
ਪਾਓ ਵੀਰੇ ਕੋਟ ਪਾਓ, ਮਲਤਾਨ ਕੋਟ ਪਵਾ ਬਾਈ, ਚੱਲੀਏ ਯਾਰ।
ਬਾਈ ਦੇ ਕਿਰਪਾ।
ਕੋਟ ਪਵਾ ਯਾਰ।
ਕਾਲੇ, ਆ ਚੱਪਲ ਲੈ ਕੇ ਚੱਲੀਏ ਯਾਰ, ਮੈਂ ਪਾ ਲਈ।
ਲੇਟ ਆ ਬਾਬੇ, ਲੇਟ ਆ।
ਕਰਕੇ ਦੇ ਜ਼ਰੂਰੀ ਆ ਬਾਈ ਨੂੰ ਦੇਣਾ ਬਾਈ ਯਾਰ, ਕੀ ਕਰੀਏ ਦੱਸ। ਆ ਲੈ, ਜੇ ਨਹੀਂ ਕਰਕੇ ਦਿੰਦੇ ਫਿਰ ਕੱਲ ਨੂੰ ਬਾਈ ਲਾਂਭਾ ਦਊਗਾ ਵੀ ਕਰਕੇ ਦਿੱਤਾ। ਹਨਾ, ਸਾਡੀ ਵੀ ਮਜਬੂਰੀ ਆ, ਸਾਡਾ ਵੀ ਜੀ ਕਰਦਾ ਵੀ ਸਿੱਧਾ ਸਿੱਧਾ ਕੰਮ ਖਿੱਚ ਕੇ ਭੱਜ
ਛੇੜਿਆ ਕਰੋ ਨਾ ਯਾਰ।
ਸਲਾਹ ਦਾ ਉਹ ਰਿਵਾਜ ਆ ਅੱਜ ਕੱਲ੍ਹ, ਆਹ ਤਾਂ ਚੱਲਦਾ।
ਹਾਂ ਬਈ, ਅਸੀਂ ਕਿਹਾ ਸਿੱਧਾ ਸਿੱਧਾ ਕੰਮ ਖਿੱਚ ਕੇ ਭੱਜ।
ਸਮਾਈਲ। ਕੇ ਯੈਸ ਜੀ ਸਮਾਈਲ। ਇੱਧਰ ਦੇਖੋ, ਗੱਲੀ ਕਰਦੇ ਇੱਧਰ। ਹਾਂ, ਯੈਸ ਸਮਾਈਲ। ਹੱਥ ਨੀਚੇ ਕਰਿਓ।
ਠੀਕ ਆ ਬਾਈ, ਕਿਵੇਂ ਆ ਸੁਖਦੀਪ?
ਵਧੀਆ ਜੀ ਵਧੀਆ। ਚੱਲੋਗੇ ਬਰਾਤ ਕਾ ਕਿਵੇਂ ਘਰੇ ਆਉ?
ਹਾਲੇ ਤਾਂ ਦੇਖਦੇ ਹਾਂ ਕੀ ਵਿਚਾਰ ਬਣਦਾ।
ਤਿਆਰ ਤਿਉਰ ਹੋਏ ਨਹੀਂ ਲੱਗਦੇ ਅਜੇ। ਕਬ ਹੋ ਗਏ?
ਨਾ ਨਾ, ਹਾਲੇ ਨਹੀਂ।
ਅੱਛਾ, ਕਦੋਂ ਹੋਵੋਗੇ ਫਿਰ?
ਬਸ ਹੋ ਜਾਣੀ।
ਚਲੋ ਫਿਰ ਕਰੋ ਤਿਆਰੀਆਂ। ਕਿਵੇਂ? ਪੋਜ ਵਧੀਆ ਕਰਾਈ ਜਾਂਦੇ ਆ, ਬਸ ਲੱਗੇ ਪਏ ਨੇ।
ਚੱਲੀਏ।
ਚੋਬਰ। ਹਾਂਜੀ, ਆਪਾਂ ਲਾੜੇ ਨਾਲ ਜਾ ਰਹੇ ਆ। ਤਿਆਰ ਆ ਮੁੰਡਾ, ਟਾਈਮ ਨਾਲ ਮੁੜਿਆ ਹੀ ਬਾਈ ਵੜ ਕੇ ਜਗ੍ਹਾ।
ਹੁਣ ਆ ਗਿਆ ਪਤਾ।
ਹੋ ਜੀਵੇ ਸ਼ੇਰਿਆਂ ਵਾਲਾ ਨੀ ਵੀਰ ਮੇਰਾ ਘੋੜੀ ਚੜ੍ਹਿਆ। ਹੋ ਜੀਵੇ ਸ਼ੇਰਿਆਂ ਵਾਲਾ ਨੀ ਵੀਰ ਮੇਰਾ ਘੋੜੀ ਚੜ੍ਹਿਆ।
ਤੇ ਆਪਾਂ ਆ ਗਏ ਸੀਗੇ ਘਰੇ ਤੇ ਹੁਣ ਆਪਾਂ ਪੈਲਸ 'ਚ ਜਾਣਾਗਾ ਤੇ ਇੱਧਰ ਟਾਈਮ ਥੋੜਾ ਜਿਹਾ ਜ਼ਿਆਦਾ ਲੱਗ ਜਾਣਾ ਸੀਗਾ, ਇਸ ਕਰਕੇ ਆਪਾਂ ਆ ਗਏ ਸੀ। ਤੇ ਹੁਣ ਆਪਾਂ ਮਾਰਦੇ ਹਾਂ ਸਕੂਟਰੀ ਤੇ ਕੱਪੜਾ, ਨੇੜੇ ਆ ਪੈਲਸ, ਕੋਈ ਚੱਕਰ ਹੀ ਨਹੀਂ। ਤੇ ਚੱਲਾਂਗੇ ਫਿਰ।
ਇੱਥੇ।
ਥੋੜਾ ਹੀ ਆ ਓਏ।
ਬਸ ਵੀਰੇ, ਕੀ ਕਰਿਆ?
ਸੰਗ ਨਹੀਂ ਆਉਂਦੀ ਉਹ ਤੈਨੂੰ?
ਓਏ ਵੀਡੀਓ ਗਲਤ ਨਾ ਲਾ ਲਈ।
ਖਾਲੀ ਪਏ ਨੇ ਮੈਦਾਨ, ਪਹਿਲੀ ਆ ਕੇ ਬਹਿ ਗਏ। ਜੱਸੜ ਟੱਕਰ ਚੁੱਕਿਆਗਾ, ਤਰਸੇਮ ਜੱਸੜ ਮਿਲ ਗਿਆ ਸਾਨੂੰ ਬਈ ਫੋਟੋ।
ਕੱਲ ਕੀ ਕਰਾ ਲਿਆ ਸੀ ਓਏ? ਨਾ ਓਵਰਲੋਡ ਹੋ ਗਿਆ ਸੀ ਕੱਲ।
ਚੱਕ ਕਿਹਨੂੰ ਪਾਉਣਾ ਹੱਥ ਪਾ।
ਅਸੀਂ ਤਾਂ ਟਿੱਕੀ ਨੂੰ ਪਾਵਾਂਗੇ ਹੱਥ। ਦੇਖੀਏ ਕਿ ਟਿੱਕੀ।
ਨਾ ਬਈ, ਸਾਰੇ ਵਿਆਹ 'ਚ ਭੁੱਕਦਾ ਫਿਰਦਾ ਓਏ।
ਕੋਈ ਨਹੀਂ।
ਉਹਦਾ ਦੂਜੇ ਮੱਟਾ ਤਿਲਕਦਾ।
ਬੂਟ ਕਿਹੜੇ ਪਏ ਹੋਏ ਨੇ? ਤੇ ਆਹੋ ਭਾਈ ਨਾ ਹੋਰ ਕਾਪੀ।
ਨਵੀਂ ਦਵਾ ਕੇ ਲਿਆਂਦੀ ਸੀ।
2100 ਦੀ ਲਿਆਂਦੀ ਆ, ਕਿਉਂ ਵੀ?
ਜਿਸਣਾ ਹੈ
1200 ਦੀ ਪੈਂਟ, 600 ਦੀ ਸ਼ਰਟ, 800 ਦੀ ਕਾਬੀ।
ਮੈਂ ਸੱਜਣਾ ਕੋਲ 10,000 ਚ ਤਿਆਰ ਹੋਇਆ ਹੈ।
ਅਬੇ ਖਾ ਓਏ।
ਇਹਦੇ ਨਾਲ ਤੇ ਤਾਂ ਆਪਾਂ ਨੂੰ ਵਿਊ ਆਉਣੇ ਬੰਦੇ ਤੇ।
ਹਾਂ ਜਹਲ।
ਲੈ ਤੇ ਗਏ ਸੀਗੇ, 20 ਰੁਪਿਆਂ ਦੀ ਇਹਨੇ ਲੈਤੀਆਂ ਨੇ, 10 ਦੀ ਇਹਨੇ। ਇਹਦੀ ਮਹਿੰਗੀ ਲੱਗਦੀ ਆ 100 ਵਾਲੀ।
ਆਓ ਜੀ ਵੀ ਦਿਖਾ ਦੇ।
ਇਹ ਤਾਂ ਹੈਗੀ ਆ 900 ਦੀ ਨਿਕਾਲੀ ਆ।
ਲਾਹਾ ਤਾਂ ਲੈਨੇ ਆ। ਨਹੀਂ, ਜਿੰਨੇ ਰੁਪਈਏ ਅਸੀਂ ਲਾ ਕੇ ਆਏ ਉਹਨੇ ਤਾਂ ਲਾਹਾ ਤਾਂ ਲੈਨੇ ਆ ਨਾ ਅਸੀਂ।
ਹਾਂ ਹਾਂ, ਉਹ ਕੁੜਤਾ ਪਜਾਮਾ ਨਹੀਂ ਪਾ ਕੇ ਆਇਆ ਫਿਰ? ਬੋਲ ਕਿਹਨੇ?
ਕਿਸੇ ਨੇ ਪਾਉਣ ਨਹੀਂ ਦਿੱਤਾ।
ਵਧੀਆ ਡਕਾ ਦੇ ਇਹਨਾਂ ਨੂੰ ਬਾਬੇ, ਇਹ ਟੀਮਾਂ ਭੈੜੀਆਂ ਲਿਆਂਦੀਆਂ ਨੇ।
ਉਹ ਭੱਜ ਗਿਆ।
ਸਾਡੇ ਵੱਲੋਂ ਪਾਰਟੀ ਲੈ ਆਉਣਾ ਓਏ।
ਬਾਬਾ ਕੀ ਮਗਰ ਮਗਰ ਹੀ ਫਿਰਦਾ। ਇਹ ਫਾਈਨਲ ਮੈਚ ਆ ਬਾਈ, ਪੰਦੇਰ ਵਾਲੇ ਤੇ ਮੱਤੀਆਂ ਵਾਲਿਆਂ ਦਾ। ਲਵਲੀ, ਉਹ ਬੰਦ ਕਰਦੇ, ਖਾ ਲੈਂਦੇ ਉਹਨੂੰ।
ਖਾਈ ਤਾਂ ਜਾਂਦਾ ਮੈਂ ਕਦੋਂ ਅੱਜ ਤਾਂ ਖਾ ਲਏ।
ਲੈ ਆਓ ਨਾ ਤੁਸੀਂ ਓਏ।
ਅੱਛਾ ਕੈਮ ਆ ਬਈ।
ਸਾਨੂੰ ਪਤਾ ਵੀ ਸਾਡੀ ਵੀ ਵੀਡੀਓ ਕਦੋਂ ਵੀ ਬਣ ਸਕਦੀ ਆ।
ਇਹ ਕਹਿੰਦੇ ਕੱਲੀ ਬਦਾਮ ਪਾਏ ਹੋਏ ਨੇ ਜੀ।
ਹਾਂ, ਦੇਖੋ ਬਦਾਮ ਨੇ ਮੁੰਡਾ ਕਬੱਡੀ ਦਾ ਪਲੇਅਰ।
ਘੋਲ ਘੋਲ ਕੇ ਖਾਂਦਾ, ਘੋਲ ਘੋਲ ਕੇ ਪੀਂਦਾ।
ਦੇਖੋ
ਬਾਬੇ ਆ ਵਲੌਗ ਵਧੀਆ ਚਲਾ ਦਿਓ ਯਾਰ ਅੱਜ।
ਖਰਾਕ ਖਰਾਕ ਬੋਲਦੀ ਹੈ, ਦਹੀਂ ਭੱਲੇ ਬੋਲਦੇ ਆ ਫਰੀ।
ਖਿੱਲਾ ਖਾ ਲਓ ਗਾਇਸ, ਖਿੱਲਾ ਖਿੱਲਾ। ਇਹ ਆ ਸਾਡਾ ਬਾਈ।
ਉਦੋਂ ਬਾਅਦ ਹੁਣ ਰੋਟੀ ਰੂਟੀ ਖਾ ਲਈ ਸੀਗੀ ਤੇ ਹੁਣ ਚੱਲਦੇ ਆਂ ਘਰੇ, ਤੇ ਉਦੋਂ ਬਾਅਦ ਆਪਾਂ ਜਾਣਾ ਹੁਣ ਪਿੰਡ ਵਾਲੇ ਵਿਆਹ।
ਆ ਦੇਖੋ ਵੀਰੇ।
ਸਾਡਾ ਮੁੰਡਾ ਜਿੱਤ ਗਿਆ, ਸਾਡਾ ਮੁੰਡਾ ਜਿੱਤ ਗਿਆ। ਨਾ ਬਈ, ਸਾਡਾ ਮੁੰਡਾ ਜਿੱਤ ਗਿਆ, ਸਾਡਾ ਮੁੰਡਾ ਜਿੱਤ ਗਿਆ ਜੋ।
My new blog. ਮੈਂ ਤੂੰ ਕਰ ਮੈਂ ਕਰ।
ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸਾਦਾ ਸਕਦੇ ਨੂੰ ਬੁਲਾਉਣਾ ਹੈਗਾ ਜੀ।
ਅੱਛਾ ਜੀ।
ਬਾਬੇ ਦੀ ਅਰਦਾਸ, ਜੇ ਬਾਬੇ ਨੇ ਉਹ ਕਰਤੀ ਪੁੱਠੀ ਸਿੱਧੀ ਫਿਰ ਦੇਖ ਲੈ।
ਸੌਰੀ।
ਅੱਖਾਂ ਵਿੱਚ ਪਾ ਲਿਆ ਮੇਰੇ ਸਰਦਾਰਾ, ਤੈਨੂੰ ਲੇਖਾਂ 'ਚ ਲਿਖਾ ਲਿਆ।